ਕੁਝ ਸਾਵਾਂ ਦੀ ਸਾਂਝੀ ਧੜਕਣ, ਜ਼ਿੰਦਗੀ ਹੈ ਰੰਗਾਂ ਦਾ ਮੇਲਾ। ਬੇਕਦਰੇ ਕੁਝ ਲੋਕ ਪਤਾ ਨਹੀਂ ਕਿਉਂ ਬਦਰੰਗੀ ਕਰ ਜਾਂਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukhdeep Dhillon, Traveler Sukhdeep Dhillon YouTube channel and Facebook page ਤੋਂ ਤੁਸੀਂ ਮੇਰੇ ਬਲੌਗ ਵੇਖਦੇ ਰਹਿੰਦੇ ਹੋ, ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਬਲੌਗ ਦੇ ਵਿੱਚ ਤੁਸੀਂ ਵੇਖ ਰਹੇ ਹੋ solo camping. ਬਹੁਤ ਸਮੇਂ ਦੀ ਰੀਝ ਸੀ ਕਿ ਇੱਕ solo camping ਕਰੀਏ ਤੇ ਇਹ solo camping ਕੀਤੀ ਆਪਾਂ ਇੱਕ ਜੰਗਲ ਬੀਆਬਾਨ ਦੇ ਵਿੱਚ, ਜਿੱਥੇ ਰਾਤ ਦੇ ਹਨੇਰੇ ਦੀ ਚੁੱਪ ਪਸਰੀ ਹੋਈ ਸੀ, ਰਾਤ ਦਾ ਸਨਾਟਾ ਸੀ। ਰਾਤ ਦੀ ਹਨੇਰੀ ਨੂੰ ਮਾਤ ਪਾ ਰਹੀ ਸੀ ਚੰਨ ਚਾਨਣੀ ਰਾਤ, ਤੇ ਰਾਤ ਨੂੰ ਬੋਲਦੇ ਹੋਏ ਮੋਰ ਤੇ ਹੋਰ ਪੰਛੀ ਦਿਲ ਨੂੰ ਇੱਕ ਸਕੂਨ ਜਿਹਾ ਦੇ ਰਹੇ ਸੀ। ਰਾਤ ਦੀ ਹਨੇਰੀ ਦੇ ਵਿੱਚ ਭਾਵੇਂ ਟੈਂਟ ਵੀ ਪੁੱਟਿਆ ਗਿਆ ਸੀ, ਹਲਕੀ ਬੂੰਦਾਬਾਂਦੀ ਹੋ ਰਹੀ ਸੀ, ਪਰ ਫਿਰ ਵੀ ਮੈਂ ਇਸ solo camping ਦਾ ਆਨੰਦ ਮਾਣ ਰਿਹਾ ਸੀ ਤੇ ਇਹਨਾਂ ਸਾਰੀਆਂ ਗੱਲਾਂ ਨੇ ਇਸ solo camping ਨੂੰ ਇੱਕ ਯਾਦਗਾਰੀ ਟ੍ਰਿਪ ਬਣਾ ਦਿੱਤਾ। ਦਿਲ ਭਾਵੇਂ camping ਦਾ ਸਕੂਨ ਮਾਣ ਰਿਹਾ ਸੀ, ਪਰ ਦਿਮਾਗ ਦੇ ਵਿੱਚ ਕਈ ਤੌਖਲੇ ਡਰ ਕੌਡੀ ਖੇਡ ਰਹੇ ਸਨ। ਪਰ ਅਖੀਰ ਚੰਨ ਚਾਨਣੀ ਰਾਤ ਦੀ ਦੁਧੀਆ ਰੋਸ਼ਨੀ ਵਿੱਚ ਜੰਗਲ ਦੀ ਬਣਦੀ ਹੋਈ ਸੋਹਣੀ ਤਸਵੀਰ ਨੇ ਇਕੱਲਤਾ ਨੂੰ ਮਾਣਨ ਤੇ ਖੁਦ ਨਾਲ ਮੁਲਾਕਾਤ ਨੂੰ ਭਾਰੂ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਸਵੇਰ ਦੀ ਕਿਵੇਂ ਭੁਲਾਈਏ
ਇਸ camping ਦਾ ਆਪਾਂ ਪੂਰਾ ਆਨੰਦ ਲਿਆ ਤੇ ਆਓ ਫਿਰ ਵੇਖਦੇ ਹਾਂ ਪੂਰੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Traveler Sukhdeepdhillon ਤੇ ਅੱਜ ਆਪਾਂ ਕਰ ਰਹੇ ਹਾਂ camping ਰੋਹੀ ਬੀਆਬਾਨ, ਯਾਨੀ ਕਿ ਸੁੰਨ ਸਰਾਂ, ਇੱਕ ਜੰਗਲ, ਇੱਕ ਝਿੜੀ, ਜਿਹੜੀ ਕਿ ਬਠਿੰਡਾ ਜ਼ਿਲ੍ਹੇ ਤੋਂ ਤਕਰੀਬਨ 10 ਕਿਲੋਮੀਟਰ ਦੂਰ ਪਿੰਡ ਗੋਬਿੰਦਪੁਰਾ ਦੇ ਵਿੱਚ ਬਣੀ ਹੋਈ ਹੈ। ਇਹ ਝਿੜੀ ਦੋਸਤੋ ਤਕਰੀਬਨ 100-200 ਕਿੱਲੇ ਦੇ ਵਿੱਚ ਬਣੀ ਹੈ ਤੇ ਤਕਰੀਬਨ 100-200 ਸਾਲ ਪੁਰਾਣੀ ਝਿੜੀ ਹੈ, ਜਿੱਥੇ ਪੁਰਾਣੇ ਦਰੱਖਤ, ਜੰਡ, ਬਨ, ਕਿੱਕਰਾਂ ਤੇ ਕਈ ਪੁਰਾਣੇ ਜਾਨਵਰ ਇੱਥੇ ਵੇਖਣ ਨੂੰ ਮਿਲ ਜਾਂਦੇ ਆ। ਹੁਣ ਆਪਾਂ ਵੇਖਦੇ ਹਾਂ ਵੀ ਆਪਾਂ ਨੂੰ ਅੱਜ ਰਾਤ ਨੂੰ ਕੀ ਮਿਲਦਾ। ਤੇ ਦੋਸਤੋ, ਆਪਾਂ ਖਾਸ ਗੱਲ ਤੁਹਾਨੂੰ ਦੱਸ ਦਈਏ ਵੀ ਆਪਾਂ ਕਰ ਰਹੇ ਹਾਂ solo camping. Solo camping ਦਾ ਮਜ਼ਾ ਲੈਣ ਦਾ, ਜਿਹੜਾ ਆਨੰਦ ਲੈਣ ਦਾ ਇੱਕ ਕਾਫੀ ਚਿਰ ਦਾ ਮਨ ਦੇ ਵਿੱਚ ਤਮੰਨਾ ਸੀਗੀ ਤੇ ਅੱਜ ਆਪਾਂ ਧਾਰਿਆ ਹੋਇਆ ਸੀ ਕਿ ਇਹ camping ਸੋਲੋ ਕਰਨੀ ਹੈ। ਗਰੁੱਪਾਂ ਦੇ ਵਿੱਚ ਘੁੰਮਣ ਦਾ ਇੱਕ ਅਲੱਗ ਸਵਾਦ ਹੈ। ਜਦੋਂ ਬਾਈਕ ਰਾਈਡ ਕਰਦੇ ਹਾਂ ਆਪਾਂ ਬਾਈਕਰ ਗਰੁੱਪਾਂ ਦੇ ਨਾਲ ਤਾਂ ਬੜਾ ਸੋਹਣਾ ਆਨੰਦ ਆਉਂਦਾ, ਪਰ ਕਈ ਵਾਰ ਕੀ ਹੁੰਦਾ ਕਿ ਗਰੁੱਪਾਂ ਦੇ ਵਿੱਚ ਕਈ ਜਿਹੜੇ ਬੰਦੇ ਹੁੰਦੇ ਆ ਉਹ ਘੁੰਮਣ ਤੱਕ ਸੀਮਿਤ ਨਾ ਹੋ ਕੇ ਹੋਰ ਪਾਸੇ ਨੂੰ ਕਨਵਰਟ ਹੋ ਜਾਂਦੇ ਆ, ਤਾਂ ਜਿਹੜਾ ਉਹ ਰਾਈਡ ਦਾ ਸਾਰਾ ਸਵਾਦ ਜਾਂ ਮਜ਼ਾ ਉਹ ਕਿਰਕਰਾ ਹੋ ਜਾਂਦਾ। ਆਪਣੇ ਕਾਫੀ ਦੋਸਤ ਮਿੱਤਰ ਹੈਗੇ ਆ ਜਿਹੜੇ ਛਾਣ ਛਾਣ ਕੇ ਆਪਾਂ ਇਕੱਠੇ ਕੀਤੇ ਆ, ਜਿਨ੍ਹਾਂ ਦੇ ਵਿੱਚ ਗੈਵੀ ਚੌਹਾਨ ਐਡਵੋਕੇਟ ਫਰੀਦਕੋਟ, ਤਰਸੇਮ ਸਫਰੀ ਜੀਰੇ ਤੋਂ ਬਾਈ, ਤੇ ਜੀਰੇ ਤੋਂ ਹੀ ਹਰਚਰਨ ਚੋਹਲਾ ਜੀ, ਤੇ ਇੱਕ ਹੋਰ ਸਾਡਾ ਭਰਾ ਜਿਹੜਾ ਸਿੱਧੂ ਹਾਂਗਕਾਂਗ, ਉਹ ਵੀ ਕਈ ਵਾਰ ਸਾਡੇ ਨਾਲ ਰਾਈਡ ਕਰਦੇ ਨੇ। ਕੁੱਲ ਮਿਲਾ ਕੇ ਸਾਰੇ ਸਾਥੀ ਬਹੁਤ ਵਧੀਆ ਨੇ, ਸਾਡੀ ਕਾਫੀ ਟਾਈਮ ਤੋਂ ਇਕੱਠੀਆਂ ਰਾਈਡ ਚੱਲ ਰਹੀਆਂ ਨੇ ਤੇ ਕਈ ਥਾਈਂ ਸਫਰੀ ਵਰਗੇ ਯਾਰ ਮੇਰੇ ਨਾਲ ਖੜ੍ਹਦੇ ਵੀ ਰਹੇ ਨੇ। ਦੋਸਤੋ, ਆਪਾਂ ਇਸ ਪਾਸੇ ਨੂੰ ਨਾ ਜਾਂਦੇ ਹੋਏ ਆਪਾਂ ਅੱਜ ਗੱਲ ਕਰ ਰਹੇ ਹਾਂ, ਆਪਾਂ camping ਕਰ ਰਹੇ ਹਾਂ ਅੱਜ ਗੋਬਿੰਦਪੁਰੇ ਦੀ ਇਸ ਝਿੜੀ ਦੇ ਵਿੱਚ, ਜਿੱਥੇ ਬਿਲਕੁਲ solo camping ਆਪਣੀ ਚੱਲ ਰਹੀ ਹੈ। ਤਕਰੀਬਨ ਟਾਈਮ ਹੋ ਗਿਆ 9, 9:30 ਤੇ ਆਪਾਂ ਅੱਜ ਦੀ ਜਿਹੜੀ ਵਨ ਨਾਈਟ ਇੱਥੇ ਸਟੇ ਕਰਨੀ ਹੈ। ਆਪਣਾ ਟੈਂਟ ਲੱਗ ਚੁੱਕਿਆ ਹੈ, ਆਹ ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਦੋਸਤੋ ਟੈਂਟ ਆਪਾਂ ਲਗਾ ਲਿਆ ਹੈ ਤੇ ਇਧਰ ਆਪਣਾ ਜਿਹੜਾ ਬਾਈਕ ਖੜ੍ਹਾ ਹੈ, ਆਪਣੀ ਚੇਅਰ ਵਗੈਰਾ, camping ਸਾਰੀ ਸਮਾਨ ਦੀ ਸੈਟਿੰਗ ਹੋ ਗਈ ਹੈ। ਤੇ ਆਹ ਆਪਣਾ ਰਾਤ ਨੂੰ ਆਪਾਂ ਇਹਦੇ 'ਚ ਸੌਣਾ ਹੈ ਤੇ ਵੇਖਦੇ ਹਾਂ ਫਿਰ ਅੱਜ ਦੀ ਜਿਹੜੀ ਸੋਲੋ night camping ਦੀ ਜਿਹੜੀ ਉਹ ਐਕਸਪੀਰੀਅੰਸ ਕਿਸ ਤਰ੍ਹਾਂ ਰਹਿੰਦਾ ਹੈ। ਭਾਵੇਂ ਕਿ ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਰਿਸਕ ਹੈ ਤੇ ਆਪਾਂ ਵੀ ਅੱਜ solo camping ਕਰ ਰਹੇ ਹਾਂ ਤੇ ਇਹ camping ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਦੋਸਤੋ, ਇੱਕ ਜ਼ਰੂਰੀ ਹੈ ਤੁਹਾਨੂੰ ਬੇਨਤੀ ਕਿ ਜੇਕਰ ਤੁਹਾਨੂੰ ਇਹ ਆਪਣਾ ਲਾਈਫ ਨੂੰ ਇੰਜੋਏ ਕਰਨ ਦਾ ਢੰਗ ਤਰੀਕਾ ਪਸੰਦ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਕਿਹਨੂੰ ਨਹੀਂ ਹੁੰਦੀਆਂ, ਹਰ ਇੱਕ ਮਨੁੱਖ ਅੱਜ ਕੱਲ੍ਹ ਦੁਖੀ ਹੈ।
ਕੋਈ ਬਿਨਾਂ ਵਜ੍ਹਾ ਦੁਖੀ ਹੈ ਤੇ ਕੋਈ ਕਿਸੇ ਦੁੱਖ ਤਕਲੀਫਾਂ ਕਰਕੇ, ਘਰੇਲੂ ਪ੍ਰੋਬਲਮ, ਸਮਾਜ ਦੀਆਂ ਪ੍ਰੋਬਲਮ, ਮਨੀ ਮੈਟਰ ਜਾਂ ਕੋਈ ਹੋਰ ਗੱਲਾਂ ਬਾਤਾਂ, ਔਲਾਦ ਤੋਂ, ਕੋਈ ਕਿਸੇ ਤਰ੍ਹਾਂ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਦੁੱਖ ਨੂੰ ਆਪਣੇ ਉੱਪਰ ਭਾਰੂ ਹੋਣ ਦੇ ਦਈਏ ਤੇ ਆਪਣੀ ਜ਼ਿੰਦਗੀ ਨੂੰ ਜਿਉਣਾ ਭੁੱਲ ਜਾਈਏ। ਸੋ ਦੋਸਤੋ, ਸਾਨੂੰ ਆਪਣੀ ਜ਼ਿੰਦਗੀ ਨੂੰ ਜਿਉਣ ਦੀ ਕੋਸ਼ਿਸ਼ ਹਰ ਹੀਲੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਆਨੰਦਦਾਇਕ ਬਣਾਉਣ ਦੀ ਕੋਸ਼ਿਸ਼ ਛੱਡ ਦਿੱਤੀ ਤਾਂ ਫੇਰ ਤਾਂ ਬਹੁਤ ਮਾੜਾ ਜਿਹੜੀ ਹਾਲਤ, ਜਿਹੜੀ ਉਹ ਸਿਚੁਏਸ਼ਨ ਤੁਹਾਡੀ ਹੋ ਸਕਦੀ ਹੈ। ਕਦੇ ਘਬਰਾਉਣ ਦੀ ਲੋੜ ਨਹੀਂ, ਹਰ ਇੱਕ ਮੁਸੀਬਤ ਦਾ ਹੱਲ ਹੁੰਦਾ ਹੈ। ਚਲੋ ਆਪਾਂ ਸਾਰੇ ਸਿਆਣੇ ਹਾਂ, ਇਹ ਗੱਲਾਂ ਆਪਾਂ ਸ਼ਾਇਦ ਨਾ ਕਰੀਏ ਤੇ ਆਪਾਂ ਅੱਜ ਦੀ camping ਦੀ ਗੱਲਬਾਤ ਕਰੀਏ। ਦੋਸਤੋ, ਇਹ ਜਿਹੜੀ ਝਿੜੀ ਹੈ ਨਾ, ਇਹਦੇ 'ਚ ਰਾਤਾਂ ਨੂੰ ਬਹੁਤ ਜ਼ਿਆਦਾ ਮੋਰ ਬੋਲਦੇ ਆ ਤੇ ਰਾਤ ਨੂੰ ਇੱਥੇ ਕਾਫੀ ਜਿਵੇਂ ਗਿੱਦੜ ਵਗੈਰਾ ਤੇ ਹੋਰ ਜਿਹੜੇ ਉਹਨਾਂ ਦੇ ਕੂਕਣ ਦੀਆਂ ਆਵਾਜ਼ਾਂ ਸੁਣਦੀਆਂ। ਨਾਲ ਹੀ ਇੱਥੋਂ ਤਕਰੀਬਨ ਪਿੰਡ ਗੋਬਿੰਦਪੁਰਾ ਤਕਰੀਬਨ 1.5-2 ਕਿਲੋਮੀਟਰ ਹੈ। ਪਰ ਇੱਕ ਗੱਲ ਹੋਰ ਤੁਹਾਨੂੰ ਮੈਂ ਜਿਹੜੀ ਖਾਸ ਉਹ ਦੱਸਣੀ ਚਾਹਾਂਗਾ, ਉਹ ਇਹ ਹੈ ਵੀ ਇਹ ਜਿਹੜੀ 200 ਕਿੱਲਾ ਜ਼ਮੀਨ ਹੈ, ਇਹ ਨਾਲ ਹੀ ਇੱਕ ਗੁਰਦੁਆਰਾ ਸਾਹਿਬ, ਗੁਰਦੁਆਰਾ ਭਿਆਨਾ ਸਾਹਿਬ, ਜਿਹਦੀ ਬਹੁਤ ਜ਼ਿਆਦਾ ਮਾਨਤਾ, ਜਿੱਥੇ ਵਿਸਾਖੀ ਦਾ ਤੇ ਹੋਰ ਬਹੁਤ ਸਾਰੇ ਮੇਲੇ ਭਰਦੇ ਆ ਤੇ ਬਹੁਤ ਜ਼ਿਆਦਾ ਰਸ ਹੁੰਦਾ। ਤੇ ਉਹ ਗੁਰਦੁਆਰਾ ਸਾਹਿਬ ਹੋਣ ਕਾਰਨ, ਇਹ ਜ਼ਮੀਨ ਉਸਦੇ ਅੰਡਰ ਹੋਣ ਕਾਰਨ ਇੱਥੇ ਕਿਸੇ ਵੀ ਕਿਸਮ ਦਾ ਨਸ਼ਾ, ਸ਼ਰਾਬ ਜਾਂ ਨੋਨ ਵੈਜ ਚਿਕਨ ਵਗੈਰਾ ਜਾਂ ਕੋਈ ਨਸ਼ਾ ਕਰਕੇ ਜਿਹੜਾ ਹੈਗਾ ਤੁਹਾਨੂੰ camping ਕਰਨ ਦੀ ਇਜਾਜ਼ਤ ਤਾਂ ਬਿਲਕੁਲ ਨਹੀਂ ਹੈਗੀ। ਜੇਕਰ ਤੁਸੀਂ ਆਪਣਾ ਆਨੰਦ ਲੈਣਾ ਲਾਈਫ ਦਾ, ਤਾਂ ਉਹ ਬਿਨਾਂ ਕਿਸੇ ਨਸ਼ੇ ਦੇ ਤੇ ਬਿਨਾਂ ਕਿਸੇ ਨੋਨ ਵੈਜ ਜਾਂ ਚਿਕਨ ਦੇ ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਤੁਹਾਡੀ ਆਪਣੇ ਆਪ ਦੇ ਵਿੱਚ ਪਰਮਾਤਮਾ ਨੇ ਤੁਹਾਡੇ ਵਿੱਚ ਇੰਨੀਆਂ ਕੁ ਖੂਬੀਆਂ ਭਰੀਆਂ ਹੋਈਆਂ, ਉਹਨਾਂ ਨੂੰ ਜਗਾਉਣ ਦੀ ਲੋੜ ਹੈ। ਤੇ ਆਪਾਂ ਕਿਸੇ ਵੀ camping ਦਾ ਜਾਂ ਟੂਰ ਦਾ ਜਿਹੜਾ ਮਜ਼ਾ ਲੈਣਾ, ਉਹਦੇ 'ਚ ਆਪਾਂ ਨਸ਼ੇ ਨੂੰ ਥੋੜ੍ਹਾ ਜਿਹਾ ਦਰਕਿਨਾਰ ਕਰਕੇ ਉਸ camping ਸਾਈਟ ਨੂੰ, ਉਸ ਟੂਰ ਨੂੰ, ਉਹਨਾਂ ਦੋਸਤਾਂ ਮਿੱਤਰਾਂ ਦੇ ਸਾਥ ਨੂੰ ਆਪਾਂ ਮਾਣਨਾ ਸਿੱਖੀਏ, ਤਾਂ ਹੀ ਸ਼ਾਇਦ ਉਹ ਤੁਹਾਡਾ ਘਰੋਂ ਨਿਕਲਣਾ ਵਾਜਬ ਹੋ ਸਕਦਾ। ਤੇ ਅੱਜ ਵੀ ਆਪਾਂ ਇੱਥੇ ਬਿਨਾਂ ਕਿਸੇ ਨਸ਼ੇ ਤੋਂ, ਬਿਨਾਂ ਕਿਸੇ ਦੋਸਤ ਤੋਂ, ਖੁਦ ਇਕੱਲੇ ਇੱਥੇ ਆਪਾਂ ਅੱਜ ਦੀ ਰਾਤ ਦੀ camping ਕਰ ਰਹੇ ਹਾਂ। ਨਾਈਟ ਸਟੇ ਆਪਣੀ ਇੱਥੇ ਹੈ। ਤੇ ਦੋਸਤੋ, ਗੱਲਾਂ ਬਾਤਾਂ ਆਪਣੀਆਂ ਚੱਲਦੀਆਂ ਰਹਿਣਗੀਆਂ, ਕਿਉਂਕਿ ਆਪਾਂ ਅੱਜ ਸੌਣਾ ਤਾਂ ਨਹੀਂ, ਸਾਰੀ ਰਾਤ ਇੱਥੇ ਫੋਟੋਗ੍ਰਾਫੀ ਜਾਂ ਕੋਈ ਇਸ ਜੰਗਲ ਜਾਂ ਇਸ ਸੁੰਨ ਬੀਆਬਾਨ ਦੀ ਜਿਹੜੀ ਇਕੱਲਤਾ ਹੈ, ਉਹਨੂੰ ਮਾਣਨਾ ਹੈ। ਸੌਂਦੇ ਤਾਂ ਰੋਜ਼ ਹੀ ਹੈ, ਤੇ ਅੱਜ ਆਪਾਂ ਕਿਉਂ ਨਾ ਇਸ ਇਕੱਲਤਾ ਨੂੰ ਮਾਣੀਏ ਤੇ ਜ਼ਿੰਦਗੀ ਦਾ ਇੱਕ ਨਵਾਂ ਅਨੁਭਵ ਕਰੀਏ। ਮਨੁੱਖ ਦਾ ਕੀ ਕੰਮ ਹੁੰਦਾ ਵੀ ਸਵੇਰੇ ਸ਼ਾਮ ਖਾਣਾ, ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ ਭੱਜੇ ਫਿਰਨਾ ਤੇ ਆਪਣੀਆਂ ਨੌਕਰੀ, ਕੋਈ ਕੰਮ ਧੰਦਾ ਜਾਂ ਹੋਰ ਗੱਲਾਂ ਬਾਤਾਂ, ਠੀਕ ਹੈ, ਉਹ ਵੀ ਜ਼ਰੂਰੀ ਹੈ ਆਪਣੀ ਥਾਂ 'ਤੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਉਹਨੂੰ ਛੱਡ ਦਿਓ, ਉਹ ਤੋਂ ਬਿਨਾਂ ਤਾਂ ਫਿਰ ਬਹੁਤ ਸਾਰੀਆਂ ਪ੍ਰੋਬਲਮਾਂ ਤੁਹਾਡੀਆਂ ਕ੍ਰੀਏਟ ਹੋ ਜਾਣਗੀਆਂ। ਪਰ ਆਪਣੇ ਲਈ ਵੀ ਕੁਛ ਪਲ ਕੱਢੋ, ਆਪਣੇ ਨਾਲ ਰਹਿਣਾ ਸਿੱਖੋ, ਆਪਣੇ ਨਾਲ ਗੱਲਾਂ ਬਾਤਾਂ ਕਰਨਾ ਸਿੱਖੋ। ਤੇ ਅੱਜ ਇੱਥੇ ਆਪਾਂ ਸਾਰੀ ਰਾਤ ਆਪਣੇ ਨਾਲ, ਖੁਦ ਨਾਲ ਤੇ ਇਸ ਰਾਤ ਦੇ ਹਨੇਰੇ ਦੇ ਵਿੱਚ, ਜੰਗਲ ਬੀਆਬਾਨ ਦੇ ਵਿੱਚ ਉਹ ਜਿਹੜੀ ਇਕੱਲਤਾ ਹੈ ਉਹਨੂੰ ਮਾਣਨਾ ਹੈ। ਤੇ ਵੇਖਦੇ ਹਾਂ ਫਿਰ ਦੋਸਤੋ, ਮਿਲਦੇ ਹਾਂ ਫਿਰ ਅੱਗੇ। ਆਹ ਇੱਕ ਸਾਥੀ ਆ ਗਿਆ ਆਪਣਾ ਘੁਮੱਕੜ ਇੱਥੇ, ਕਿਉਂਕਿ ਲਾਈਟ ਲੱਗੀ ਹੋਈ ਹੈ ਤੇ ਰਾਤ ਨੂੰ ਆਪਾਂ ਸੌਂਦੇ ਹਾਂ, ਕਿਉਂਕਿ ਅਸੀਂ ਏਸੀਆਂ ਦੇ ਰੂਮਾਂ 'ਚ ਕੈਦ ਹੋ ਗਏ, ਆਪਣੇ ਘਰਾਂ ਦੇ ਛੋਟੇ ਛੋਟੇ ਕਮਰਿਆਂ 'ਚ ਕੈਦ ਹੋ ਗਏ। ਕਿਉਂਕਿ ਅੱਜ ਕੱਲ੍ਹ ਦੇ ਘਰ ਤੁਸੀਂ ਦੇਖਦੇ ਹੋ ਵੀ ਗੇਟ ਤੋਂ ਲੈ ਕੇ ਅਖੀਰਲੀ ਲਾਸਟ ਕੰਧ ਤੱਕ ਇੱਕ ਬਕਸਾ ਬਣ ਚੁੱਕਿਆ, ਬੰਦ ਘਰ। ਤੇ ਪਹਿਲਾਂ ਵਾਲਾ ਟਾਈਮ ਹੁੰਦਾ ਸੀ ਦੋਸਤੋ, ਆਪਾਂ ਖੁੱਲ੍ਹੇ ਵਿਹੜੇ ਦੇ ਵਿੱਚ ਮੰਜੇ ਡਾਹ ਕੇ ਸੌਂਦੇ ਸੀ ਜਾਂ ਛੱਤਾਂ 'ਤੇ ਮੰਜੇ ਡਾਹੁੰਦੇ ਸੀ, ਤਾਂ ਸਾਰਾ ਅਸਮਾਨ ਅਸੀਂ ਵੇਖਦੇ ਸੀ, ਉਹਨੂੰ ਵਾਚਦੇ ਸੀ। ਸਾਡਾ ਜਿਹੜਾ ਸੋਚਣ ਦਾ ਦਾਇਰਾ, ਸਾਡਾ ਦਿਮਾਗ ਦਾ ਇੱਕ ਜਿਹੜੀ ਸੁੰਗੜਤਾ ਉਹ ਖਤਮ ਹੋ ਜਾਂਦੀ ਸੀ। ਤੇ ਅੱਜ ਵੱਡੇ ਵੱਡੇ ਪਰਿਵਾਰ ਸੀ ਪਹਿਲਾਂ, ਉਹਨਾਂ 'ਚ ਆਪਾਂ ਬਹਿੰਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਚੁੱਲ੍ਹੇ ਅੱਗੇ ਮੌਜਾਂ ਕਰਦੇ ਸੀ, ਪਰ ਅੱਜ ਉਹ ਚੀਜ਼ਾਂ ਖਤਮ ਹੋ ਗਈਆਂ। ਚਲੋ ਅੱਜ ਆਪਾਂ ਰਾਤ ਦੀ ਇਕੱਲਤਾ ਤੇ ਰਾਤ ਦੇ ਸੋਹਣੇ ਚੰਦ, ਤੁਸੀਂ ਦੇਖ ਸਕਦੇ ਹੋ ਸੋਹਣਾ ਚੰਦ, ਚੰਦਰਮਾ ਵੀ ਕੁਦਰਤੀ ਪੂਰਾ ਚੰਨ ਚਾਨਣੀ ਰਾਤ ਹੈ ਤੇ ਤਾਰਿਆਂ ਦੀ ਆਪਾਂ ਅੱਜ ਸੰਗਤ ਮਾਣਾਂਗੇ। ਤੇ ਦੋਸਤੋ ਵੇਖਦੇ ਰਹੋ, ਕਮੈਂਟ ਕਰਦੇ ਰਹੋ ਤੇ ਆਪਣੀਆਂ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਲਓ ਵੀ ਦੋਸਤੋ, ਅੱਜ ਆਪਾਂ ਮਾਣ ਰਹੇ ਹਾਂ ਦਾ ਆਨੰਦ ਤੇ ਇਹ ਇਕੱਲਤਾ ਆਪਾਂ ਇੱਕ ਝਿੜੀ, ਇੱਕ ਜੰਗਲ ਦੇ ਵਿੱਚ solo camping ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਆਨੰਦ ਆ ਰਿਹਾ ਹੈ। ਆਹ ਆਪਣਾ ਸਾਰਾ camping ਸੈੱਟ ਤੁਸੀਂ ਦੇਖ ਸਕਦੇ ਹੋ। ਆਹ ਆਪਣਾ ਛੋਟਾ ਜਿਹਾ ਚੁੱਲ੍ਹਾ ਹੈ ਤੇ ਇਹ 'ਚ ਆਪਾਂ ਸਵੇਰੇ ਚਾਹ ਪਾਣੀ ਬਣਾਵਾਂਗੇ।
ਕੈਚੂਆ ਦੇ ਜਿਹੜੇ ਟੈਂਟ ਤੇ ਨਾਲ ਹੀ ਚੇਅਰ ਵਗੈਰਾ ਤੇ ਹੋਰ ਸਮਾਨ। ਤੇ ਆਹ ਦੋਸਤੋ ਆਪਣਾ Traveler Sukhdeepdhillon YouTube channel and Facebook page, ਇਸ ਨੂੰ ਵੀ ਲੱਗਦੇ ਹੱਥ ਸਬਸਕ੍ਰਾਈਬ ਫੋਲੋ ਕਰ ਦਿਓ। ਤੇ ਆਪਾਂ ਕੋਈ ਵੀ ਐਸੀ ਵੈਸੀ ਗੱਲਬਾਤ ਆਪਣੇ YouTube channel 'ਤੇ ਨਹੀਂ ਹੁੰਦੀ, ਸਿਰਫ ਆਪਾਂ ਆਪਦੀ ਜ਼ਿੰਦਗੀ ਨੂੰ ਜਿਉਣਾ, ਉਹਨੂੰ ਮਾਣਨਾ, ਇਹੀ ਗੱਲਬਾਤ ਆਪਾਂ ਕਰਦੇ ਹਾਂ, ਜਾਂ ਕੈਂਪਿੰਗ ਜਾਂ ਫਿਰ ਬਾਈਕ ਟ੍ਰਿਪ ਦੋਸਤਾਂ ਮਿੱਤਰਾਂ ਦੇ ਨਾਲ, ਇਹ ਗੱਲਬਾਤ ਹੀ ਆਪਣੇ ਚੈਨਲ 'ਤੇ ਚੱਲਦੀ ਹੈ। ਜਾਂ ਵੱਧ ਤੋਂ ਵੱਧ ਮੋਟੀਵੇਸ਼ਨ ਥੋਟ ਕੋਈ ਗੱਲਬਾਤ ਹੁੰਦੀ ਆ। ਆਪਣਾ ਘੋੜਾ ਬਾਈਕ ਤੁਸੀਂ ਦੇਖ ਸਕਦੇ ਹੋ ਦੋਸਤੋ। ਆਹ ਇਸ ਜੰਗਲ ਦਾ ਚਾਰ ਚੁਫੇਰਾ ਆਲਾ ਦੁਆਲਾ ਘੁੱਪ ਹਨੇਰਾ ਤੁਸੀਂ ਦੇਖ ਸਕਦੇ ਹੋ। ਰਾਤ ਨੂੰ ਕਾਫੀ ਇੱਥੇ ਵਧੀਆ ਵਧੀਆ ਪੰਛੀ ਆਪਣੀਆਂ ਆਵਾਜ਼ਾਂ ਸੁਣਾਉਂਦੇ ਆ, ਪੂਰਾ ਆਨੰਦ ਹੈ। ਤੇ ਤਾਰਿਆਂ ਦੇ ਵਿੱਚ ਵੀ ਆਪਾਂ ਤਾਰਿਆਂ ਦੀ ਛਾਵੇਂ ਚੰਦ ਚਾਨਣੀ ਰਾਤ, ਕਿਆ ਬਾਤ ਤੇ ਕਿਆ ਬਾਤ। ਦੋਸਤੋ ਗੱਲ ਇਸ ਤਰ੍ਹਾਂ ਹੈ ਵੀ ਆਪਾਂ ਅੱਜ solo camping ਕਰ ਰਹੇ ਹਾਂ, ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਤੇ solo camping ਜੇਕਰ ਆਪਾਂ ਕਰਨੀ ਆ ਤਾਂ ਇਹ ਤਾਂ ਹੈ ਨਹੀਂ ਵੀ ਆਪਾਂ ਫਿਰ ਹੁਣ ਚੁੱਪ ਕਰਕੇ ਟੈਂਟ ਦੇ ਵਿੱਚ ਅੰਦਰ ਜਾ ਕੇ ਸੌਂ ਜਾਈਏ।
ਤੇ ਕਿਉਂ ਨਾ ਅੱਜ ਆਪਾਂ ਜੇ solo camping ਕਰ ਰਹੇ ਹਾਂ, ਇਕੱਲਤਾ ਦਾ ਸਾਥ ਜਾਂ ਆਨੰਦ ਮਾਣ ਰਹੇ ਹਾਂ, ਤਾਂ ਇਹਨੂੰ ਪੂਰੀ ਤਰ੍ਹਾਂ ਕਿਉਂ ਨਾ ਮਾਣੀਏ। ਸੌਂਦੇ ਰੋਜ਼ ਹੈ, ਰੋਟੀ ਪਾਣੀ ਰੋਜ਼ ਖਾਂਦੇ ਹਾਂ, ਤੇ ਅੱਜ ਇੱਕ ਵੱਖਰਾ ਜਿਹਾ ਐਕਸਪੀਰੀਅੰਸ ਆਪਣੀ ਲਾਈਫ ਦਾ ਉਹ ਆਪਾਂ ਪੂਰਾ ਕਿਉਂ ਨਾ ਕਰੀਏ। ਸੋ ਦੋਸਤੋ, ਆਪਾਂ ਬੈਠੇ ਹਾਂ ਇੱਕ, ਉਦੋਂ ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਐਂ ਕਹਿ ਦੇ ਵੀ ਤੂੰ ਰਹਿਣ ਦੇ, ਤੇਰੀ ਥਾਂ 'ਤੇ ਮੈਂ ਮਰ ਜਾਂਦਾ। ਦੱਸੋ, ਜੇ ਕੋਈ ਹੁੰਦਾ ਤਾਂ ਮੈਨੂੰ ਦੱਸੋ। ਬਹੁਤ ਜਦ ਦਿਲ ਕਰਦਾ ਸੀ ਗਾ ਲੈਂਦੇ ਸੀ, ਤੂੰ ਹੁੰਦਾ ਸੀ ਮਿੱਠੇ ਰਾਗ ਜਿਹਾ।